ਕੀ ਤੁਸੀਂ ਵੀ ਚਾਹੁੰਦੇ ਹੋ ਵੱਡੇ ਯੂਟਿਊਬਰਾਂ ਦੀ ਤਰ੍ਹਾਂ ਤੁਹਾਡੇ YouTube channel ਦਾ ਬੈਨਰ ਵੀ ਅਟਰੈਕਟਿਵ ਤੇ ਪ੍ਰੋਫੈਸ਼ਨਲ ਲੱਗੇ? ਜੇ ਹਾਂ, ਤਾਂ ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ। ਮੈਂ ਤੁਹਾਨੂੰ ਦੱਸਾਂਗਾ ਕਿਵੇਂ ਤੁਸੀਂ 2 ਤੋਂ 3 ਮਿੰਟਾਂ ਵਿੱਚ ਇੱਕ ਪ੍ਰੋਫੈਸ਼ਨਲ ਤੇ ਅਟਰੈਕਟਿਵ YouTube banner ਬਣਾ ਸਕਦੇ ਹੋ, ਉਹ ਵੀ ਫ੍ਰੀ ਆਫ ਕਾਸਟ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਉਹ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਚਲੋ ਉਹਦੇ ਲਈ ਆਪਾਂ ਚੱਲਦੇ ਹਾਂ ਮੇਰੇ ਫੋਨ ਦੀ ਸਕਰੀਨ ਤੇ। ਇਹਦੇ ਲਈ ਆਪਾਂ ਜਿਹੜਾ ਸੌਫਟਵੇਅਰ ਯੂਜ਼ ਕਰਾਂਗੇ ਉਹਦਾ ਨਾਂ ਹੈਗਾ ਕੈਨਵਾ। ਇਹਦਾ ਪ੍ਰੋ ਵਰਜਨ ਵੀ ਆਉਂਦਾ ਹੈ, ਫ੍ਰੀ ਵਰਜਨ ਵੀ ਆਉਂਦਾ ਹੈ। ਆਪਾਂ ਫ੍ਰੀ ਵਾਲਾ ਵਰਜਨ ਹੀ ਯੂਜ਼ ਕਰਾਂਗੇ। ਉਸ ਤੋਂ ਬਾਅਦ ਆਪਾਂ ਸਰਚ ਬਾਰ ਵਿੱਚ ਜਾ ਕੇ ਲਿਖਾਂਗੇ YouTube channel banner. Search ਕਰਨ ਤੋਂ ਬਾਅਦ ਕੁਝ ਟੈਂਪਲੇਟ ਆਪਣੇ ਸਾਹਮਣੇ ਰੈਡੀਮੇਡ ਆ ਜਾਣਗੇ ਤੇ ਉਹਨਾਂ ਵਿੱਚੋਂ ਆਪਾਂ ਚੂਜ਼ ਕਰਦੇ ਹਾਂ ਵੀ ਕਿਹੜਾ ਆਪਾਂ ਨੂੰ ਵਧੀਆ ਲੱਗਦਾ ਹੈ। ਆਪਦੀ ਨਿਸ਼ ਦੇ ਅਕੋਰਡਿੰਗ ਤੁਸੀਂ ਚੂਜ਼ ਕਰ ਸਕਦੇ ਹੋ। ਜੇ ਗੇਮਿੰਗ ਵਾਲਾ ਤਾਂ ਗੇਮਿੰਗ, ਜੇ ਤੁਸੀਂ ਵਲੌਗ ਕਰਦੇ ਹੋ ਤਾਂ ਵਲੌਗ ਦੇ ਅਕੋਰਡਿੰਗ ਤੁਸੀਂ ਆਪਣਾ YouTube banner use ਕਰ ਸਕਦੇ ਹੋ, ਚੂਜ਼ ਕਰ ਸਕਦੇ ਹੋ। ਤੇ ਉਹਦੇ ਲਈ ਮੈਨੂੰ ਆਹ ਵਧੀਆ ਲੱਗਾ ਹੈ, ਮੈਂ ਇਹਨੂੰ ਯੂਜ਼ ਕਰਦਾ। ਤੇ ਇਹਦੇ ਵਿੱਚ ਆਪਾਂ ਕੋਈ ਵੀ ਚੀਜ਼ ਐਡਿਟ ਕਰ ਸਕਦੇ ਹਾਂ, ਰਿਪਲੇਸ ਕਰ ਸਕਦੇ ਹਾਂ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਚੱਲ ਕੇ ਆਪਣੇ ਚੈਨਲ ਦਾ ਨਾਮ ਲਿਖਦੇ ਹਾਂ, ਹਨੀ ਢਿੱਲੋਂ। ਓਕੇ, ਇਹਦਾ ਆਪਾਂ ਸਾਈਜ਼ ਵਧਾ ਘਟਾ ਵੀ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਸਲੋਗਨ ਲਿਖ ਸਕਦੇ ਹਾਂ। ਆਪਣੇ ਜੇ ਚੈਨਲ ਦਾ ਕੋਈ ਸਲੋਗਨ ਹੈਗਾ ਹੈ ਤੇ ਆਪਾਂ ਉਸ ਸਲੋਗਨ ਵੀ ਆਪਾਂ ਨੀਚੇ ਲਿਖ ਸਕਦੇ ਹਾਂ। ਤੇ ਅਸੀਂ ਆਪਣਾ ਸਲੋਗਨ ਲਿਖਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ। ਇਹਦਾ ਸਾਈਜ਼ ਵਧਾ ਘਟਾ ਸਕਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕੋਈ ਵੀ ਚੀਜ਼ ਨੂੰ ਤੁਸੀਂ ਜਿਵੇਂ ਮਰਜ਼ੀ ਐਡਜਸਟਮੈਂਟ ਕਰ ਸਕਦੇ ਹੋ, ਰਾਈਟ। ਤੇ ਇਹ ਸਾਈਜ਼ ਆਪਾਂ ਇਹਦਾ ਸੈੱਟ ਕਰ ਲਿਆ ਤੇ ਬਸ ਇੱਥੇ ਮੈਨੂੰ ਠੀਕ ਲੱਗਦਾ ਹੈ। ਓਕੇ, ਡਨ। ਤੇ ਇਸ ਤੋਂ ਬਾਅਦ ਆਪਾਂ ਆਪਣੀ ਫੋਟੋ ਚੇਂਜ ਕਰਦੇ ਹਾਂ। ਉਹਦੇ ਲਈ ਆਪਾਂ ਕਲਿੱਕ ਕਰਕੇ ਰਿਪਲੇਸ ਕਰ ਦੇਣੀ ਆ ਤੇ ਜਿਹੜੀ ਫੋਟੋ ਤੁਹਾਨੂੰ ਲੱਗਦੀ ਹੈ ਵਧੀਆ, ਉਹ ਤੁਸੀਂ ਚੱਕ ਕੇ ਉੱਥੇ ਲਗਾ ਸਕਦੇ ਹੋ। ਆਪਣੀ ਲਗਾਉਣੀ ਚਾਹੋ ਆਪਣੀ ਲਗਾ ਸਕਦੇ ਹੋ, ਜੇ ਕੋਈ ਹੋਰ ਤੁਹਾਡੇ ਕੋਲ ਫੋਟੋ ਹੈ ਤੁਸੀਂ ਉਹਨੂੰ ਵੀ ਲਗਾ ਸਕਦੇ ਹੋ। ਤੇ ਆਪਾਂ ਇਹ ਫੋਟੋ ਮੈਂ ਆਪਣੀ ਚੂਜ਼ ਕਰਦਾ ਤੇ ਇੱਥੇ ਆਪਾਂ ਕਲਰ ਚੇਂਜ ਕਰਨਾ ਹੈ। ਇਹਦਾ ਆਪਾਂ ਕਲਰ ਚੇਂਜ ਕਰ ਲਿਆ, ਓਕੇ। ਐਂਡ then ਇੱਥੇ ਆਪਾਂ ਆਪਣੇ ਚੈਨਲ ਦਾ ਹੈਂਡਲ ਲਿਖ ਸਕਦੇ ਹਾਂ, ਠੀਕ ਹੈ, @honeydhillon। Okay, right, Honey Dhillon. ਜੇਕਰ ਤੁਹਾਡੀ ਕੋਈ ਈਮੇਲ ਆਈਡੀ ਜਾਂ ਤੁਹਾਡਾ ਕੋਈ ਵੈਬਸਾਈਟ ਹੈਗੀ ਹੈ, ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ। ਤੇ ਇਹਦਾ ਵੀ ਆਪਾਂ ਸਾਈਜ਼ ਵਧਾ ਘਟਾ ਸਕਦੇ ਹਾਂ, ਬਿਲਕੁਲ ਇਹਦੀ ਪੋਜੀਸ਼ਨ ਜਿੱਥੇ ਚਾਹੋ ਉੱਥੇ ਆਪਾਂ ਸੈੱਟ ਕਰ ਸਕਦੇ ਹਾਂ। ਫੌਂਟ ਸਾਈਜ਼ ਤੇ ਜਾ ਕੇ ਹਮੇਸ਼ਾ ਸਾਈਜ਼ ਆਪਾਂ ਵਧਾ ਘਟਾ ਸਕਦੇ ਹਾਂ ਜਿੰਨੀ ਆਪਾਂ ਨੂੰ ਉਹਦੀ ਸਾਈਜ਼ ਪ੍ਰੋਪਰ ਚਾਹੀਦਾ। ਓਕੇ, then ਹੁਣ ਆਪਾਂ ਕੋਈ ਐਲੀਮੈਂਟ ਵੀ ਐਡ ਕਰ ਸਕਦੇ ਹਾਂ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ। ਜਸਟ ਆਪਾਂ ਐਲੀਮੈਂਟਸ ਤੇ ਜਾ ਕੇ ਆਪਾਂ ਸਰਚ ਬਾਰ ਤੇ ਜਾ ਕੇ ਸਰਚ ਕਰ ਲੈਣਾ YouTube icon. Okay, ਤੇ ਫਿਰ ਸੀ ਆਲ ਕਰਾਂਗੇ ਆਪਾਂ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਵੀ ਆਪਾਂ ਨੂੰ ਕਿਹੜਾ ਬੈਸਟ ਲੱਗਦਾ, ਜਿਹੜਾ ਆਪਾਂ ਨੂੰ ਰੈਲੀਵੈਂਟ ਲੱਗਾ, ਜਿਹੜਾ ਆਪਾਂ ਨੂੰ ਵਧੀਆ ਲੱਗਦਾ, ਆਪਾਂ ਉਹੀ ਚੂਜ਼ ਕਰਦੇ ਹਾਂ। ਓਕੇ, ਐਂਡ then ਆਪਾਂ ਆਹ ਸਿਲੈਕਟ ਕਰ ਲਿਆ ਹੈਗਾ, ਰਾਈਟ। ਚਲੋ ਆਪਾਂ ਆਹ ਸਿਲੈਕਟ ਕਰ ਲੈਂਦੇ ਹੈਗੇ, ਸਿਲੈਕਟ ਕਰ ਲਿਆ। ਹੁਣ ਆਪਾਂ ਇਹਦਾ ਸਾਈਜ਼ ਸੈੱਟ ਕਰ ਲੈਂਦੇ ਹਾਂ। ਸਾਈਜ਼ ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਇਸ ਤੋਂ ਚੱਕ ਕੇ ਜਿੱਥੇ ਮਰਜ਼ੀ ਲਿਜਾ ਕੇ ਇਹਨੂੰ ਆਪਾਂ ਰੱਖ ਸਕਦੇ ਹਾਂ। ਤੇ ਆਪਾਂ ਇਹਨੂੰ ਇੱਥੇ ਸੈੱਟ ਕਰ ਲਿਆ, ਮੈਨੂੰ ਸਹੀ ਲੱਗਾ ਹੈ। ਇਹ ਰੈਡੀ ਹੋ ਗਿਆ ਆਪਣਾ YouTube banner ਬਣ ਕੇ। ਤੇ ਹੁਣ ਆਪਾਂ ਇਹਨੂੰ ਐਕਸਪੋਰਟ ਕਰ ਲੈਂਦੇ ਹਾਂ। ਐਕਸਪੋਰਟ ਕਰਨ ਤੋਂ ਬਾਅਦ ਆਪਾਂ ਕਿਤੇ ਸ਼ੇਅਰ ਕਰ ਸਕਦੇ ਹਾਂ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਚੱਲ ਕੇ ਚੈੱਕ ਕਰਦੇ ਹਾਂ ਵੀ ਕਿਵੇਂ ਇਹ ਲੱਗਦਾ। ਓਕੇ, ਬਹੁਤ ਵਧੀਆ ਬਣ ਗਿਆ। ਚਲੋ ਜੀ, ਇਹ ਆਪਣੇ YouTube channel ਦਾ ਬੈਨਰ ਬਣ ਕੇ ਤਿਆਰ ਹੋ ਗਿਆ। ਹੁਣ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿਵੇਂ ਆਪਾਂ ਇਹਦੀ ਆਪਣੇ YouTube channel ਦੇ ਡੈਸ਼ਬੋਰਡ ਤੇ ਇਹਦੀ ਸੈਟਿੰਗ ਕਰਾਂਗੇ। ਤੇ ਉਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣੇ ਦੋਸਤਾਂ ਨਾਲ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ।